ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਉਸਮੇ ਪਹੁੰਚਿਆ ਵੀਰ ਸੋਨੀ ਹੁਣਾਂ ਦੇ ਕੋਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਸ਼ੇਰੋਂ ਦੇ ਬਿਲਕੁਲ ਲਾਗੇ ਤੇ ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਸ਼ੇਰੋਂ ਨੂੰ ਜਦੋਂ ਆਉਣੇ ਤੇ ਸੈਂਟਰ ਦੇ ਵਿੱਚ ਹੀ ਪਿੰਡ ਆ। ਇੱਕ ਮੱਝ ਤੁਹਾਨੂੰ ਦਿਖਾ ਰਹੇ ਆਪਾਂ, ਤੀਜਾ ਸੂਆ ਇਸ ਮੱਝ ਨੇ ਸੂਣਾ। ਅੱਜ ਵੈਸੇ ਟੋਟਲ ਛੇ ਮੱਝਾਂ ਝੋਟੀਆਂ ਵਿਕਾਊ ਆ, ਦੋ ਗੱਭਣ, ਚਾਰ ਸੂਈਆਂ, ਬਿਲਕੁਲ ਸੱਜਰ ਤਾਜ਼ੀਆਂ। ਤੀਜਾ ਸੂਆ ਸੂਣੀ ਹੈ। ਮੈਂ ਇੱਕ ਵਾਰ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਬੈਕ ਸਾਈਡ ਤੋਂ ਵੀ ਦਿਖਾਉਣੇ ਆ। ਹਾਈਟ ਕੱਦ ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਆ, ਕੋਈ ਵੀ ਸੱਜਣ ਆਪਣਾ ਸੌਦਾ ਕਰਦਾ, ਠੀਕ ਹੈ ਜੀ, ਸਾਈ ਬਿਆਨਾ ਕਰਦਾ, ਇੱਕ ਆਈਡੀਆ ਤੁਹਾਨੂੰ ਦੇ ਦਿੰਦੇ ਆ ਵੀ ਵੱਡੀ ਮੱਝ ਆ, ਪਲੀ ਪਲੀਤੀ ਫੁੱਲ ਬਟਾ ਫੁੱਲ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ। ਲੈ ਵੀ ਸੋਨੀ ਵੀਰੇ, ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇ ਇਹਨੂੰ। ਆਹ ਦੇਖੋ, ਸੋ ਵਜਨ ਵਟਾ ਚੈੱਕ ਕਰੋ, ਠੀਕ ਹੈ ਜੀ। ਬਾਕੀ ਵੰਡ ਵਿਰਲ ਬਹੁਤ ਵਧੀਆ। ਹਜੇ ਵੀ ਸੋਨੀ ਵੀਰੇ ਲੈ ਕੇ ਤਾਂ ਦੋ ਚਾਰ ਦਿਨ ਕੱਢ ਜੂ।
ਲੈ ਜੂ ਹਲੇ ਦੋ ਚਾਰ ਦਿਨ ਖੜ ਵੀ ਸਕਦੀ ਸੰਧੂ ਸਾਹਿਬ ਹਲੇ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਦੋ ਲੈ ਜੇ, ਚਾਰ ਲੈ ਜੇ ਦੋਸਤੋ, ਜਿੰਨੇ ਕੁ ਸਮਾਂ ਪਸ਼ੂ ਲੈ ਜੇ, ਠੀਕ ਹੈ ਜੀ, ਓਨੀ ਚੰਗੀ ਗੱਲ ਆ, ਕਿਉਂਕਿ ਹੋਰ ਵੀ ਥੱਲੇ ਬਣ ਕੇ ਤਿਆਰ ਹੋ ਜੂਗੀ। ਬਾਕੀ ਮੇਨ ਗੱਲ ਆ, ਸਾਫ ਸੁਥਰੀ ਆ, ਲੇਵਾ ਪੱਧਰ ਇੱਕ ਸਾਰ, ਠੀਕ ਆ। ਸੋ ਰੇਟ ਦੀ ਗੱਲ ਕਰੀਏ ਕਿਸਾਨ ਵੀਰੋ, ਇੱਕ ਲੱਖ ਪੈਂਤੀ ਹਜ਼ਾਰ, ਇੱਕ ਲੱਖ ਅਠੱਤੀ, ਇਹੋ ਜਿਹੇ ਪਸ਼ੂ ਦੇ ਇੱਕ ਲੱਖ ਚਾਲੀ। ਵੈਸੇ ਕੋਈ ਡਿਮਾਂਡ ਨਹੀਂ ਗੀ ਪਰ
ਸੰਧੂ ਸਾਹਿਬ ਚਾਲੀ ਤੋਂ ਵੀ ਬਾਹਰ ਵੇਚੀਆਂ, ਅੱਜ ਰੁੱਤ ਦੇ ਹਿਸਾਬ ਨਾਲ ਹੀ ਉਸ ਹਿਸਾਬ ਦਾ ਹੀ ਮੁੱਲ ਪਾਇਆ।
ਆ ਕਰੋ ਚੈੱਕ, ਠੀਕ ਆ ਜੀ। ਅੱਜ ਐਂਡ ਤੋਂ ਐਂਡ ਜਿਹੜੀ ਹੈ ਕਿਸਾਨ ਵੀਰੋ, ਕੋਈ ਇੱਕ ਪੈਂਤੀ ਬੱਤੀ ਦੀ ਨਹੀਂ ਗੀ, ਤੀਹੋਂ ਦੋ ਹਜ਼ਾਰ ਲੈਸ ਆ, ਇੱਕ ਅਠਾਈ ਦੀ ਅੱਜ ਮੱਝ ਮਿਲ ਜੂਗੀ ਤੁਹਾਨੂੰ। ਸੋ ਚਾਹਵਾਨ ਸੱਜਣ ਆਪਣੇ ਭਰਾ ਕਰ ਲਓ ਕੰਟੈਕਟ। ਦੁੱਧ ਕਰਮਾਂ ਦੀ ਆਪਦਾ ਆਈਡੀਆ ਲਾ ਲਿਆ ਜੇ, ਪੰਦਰਾਂ ਵਿੱਚ ਚਵਾ ਜੇ, ਚੌਦਾਂ ਵਿੱਚ ਚਵਾ ਜੇ, ਤੇਰਾਂ ਵਿੱਚ ਚਵਾ ਜੇ, ਉਹ ਆਪਦੀ ਸਮਝ ਵੇਖ ਲਿਆ ਜੇ, ਪਰ ਮੱਝ ਵੱਡੀ ਆ, ਠੀਕ ਆ ਜੀ। ਪਿੱਠ ਪੁੜੇ ਵਾਲੀ ਸਾਈਡ ਤੋਂ ਚੰਗੀ ਆ, ਲੇਵਾ ਬਹੁਤ ਸੋਹਣਾ, ਚੌਰਸ ਮੁੱਢੋਂ ਤੇ ਬਿਲਕੁਲ ਸਪੇਸ ਵੰਡ ਚੰਗੀ ਆ, ਠੀਕ ਆ ਜੀ। ਧੰਨਵਾਦ।